ਮੁਰਦਾਬਾਦ, ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਹਿੰਦੂ ਅੱਤਿਆਚਾਰ ਕਰਨ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਹਿੰਦੂ ਅੱਤਿਆਚਾਰ ਕਰਨ ਵਾਲੀ ਪਾਰਟੀ ਮੁਰਦਾਬਾਦ, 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 ਹਿੰਦੂ ਏਕਤਾ ਜਿੰਦਾਬਾਦ, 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 ਏਕਤਾ ਜਿੰਦਾਬਾਦ, ਜਿੰਦਾਬਾਦ।
ਜਿਹੜੇ ਨਾਭੇ ਦੇ ਵਿੱਚ ਅੱਜ ਰਾਤ ਨੂੰ ਬੋਰਡ ਲਾਏ ਗਏ ਨੇ, ਸਵੇਰੇ ਬਾਵਨ ਦੁਆਦਸੀ ਦਾ ਤਿਉਹਾਰ ਮਨਾਇਆ ਜਾ ਰਿਹਾ, ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਮਾੜਾ ਕੰਮ ਹੋਇਆ ਵੀ ਜੋ ਵੀ ਹੋਇਆ ਜੀ। ਬਾਕੀ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ। ਤੁਸੀਂ ਦੇਖੋ, ਇਕੱਲੇ ਬੋਰਡਾਂ ਦੀ ਕੀ ਗੱਲ ਆ, ਬੰਦਿਆਂ ਦੀ ਗਰਦਨਾਂ ਲਈਆਂ ਜਾਂਦੀਆਂ ਨੇ। ਇਹਦੇ ਬਾਰੇ ਇਹਦਾ ਇਹ ਤਾਂ ਕੋਈ ਖਾਸ ਗੱਲ ਨਹੀਂ।
ਠੀਕ ਹੈ।
ਇਸ ਕਰਕੇ
ਹੁਣ ਇਹ- ਇਸ ਚੀਜ਼ ਤੇ ਕੀ ਐਕਸ਼ਨ ਹੋਊਗਾ?
ਕੱਲ ਨੂੰ ਗਿਆਰਾਂ ਵਜੇ ਮੀਟਿੰਗ ਰੱਖੀ ਹੈ ਜੀ ਸਾਰਿਆਂ ਦੀ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਹੋਇਆ।
ਠੀਕ ਹੈ, ਠੀਕ।
ਇਹਨਾਂ ਦਾ ਇਹ ਗੱਲ ਦਾ ਧਿਆਨ ਰੱਖਣਾ ਵੀ ਕੱਲ ਨੂੰ ਹਰ ਬੰਦੇ ਨੇ ਉੱਥੇ ਪਹੁੰਚਣਾ ਹੈ, ਚਾਹੇ ਆਪਣੇ ਕੱਲ ਵੈਸੇ ਸੰਡੇ ਹੈ।
ਕਿੰਨੇ ਵਜੇ ਵੀਰੇ?
ਛੇ ਵਜੇ ਦਾ ਜੋ ਟਾਈਮ ਹੈ, ਨਹੀਂ, ਪਹਿਲਾਂ ਗਿਆਰਾਂ ਵਜੇ ਮੀਟਿੰਗ ਹੈ, ਉਸ ਤੋਂ ਬਾਅਦ ਛੇ ਵਜੇ ਜਿਹੜਾ ਆਪਣਾ ਕਾਰਜਕ੍ਰਮ ਸ਼ੁਰੂ ਹੋਣਾ ਹੈ, ਉਹਦੇ ਚ ਆਪਾਂ ਨੇ ਮਤਲਬ ਐਂ ਸਮਝ ਕੇ ਚੱਲੋ ਵੀ ਤਿੰਨ ਗੁਣਾ ਹਾਜ਼ਰੀ ਦਿਖਾਣੀ ਹੈ।
ਗਿਆਰਾਂ ਵਜੇ।
ਇਹ ਜਿਹੜਾ ਸਾਡੇ ਧਰਮ ਨੂੰ ਹਰ ਰੋਜ਼ ਜੁੱਤੀਆਂ ਪੈਂਦੀਆਂ ਨੇ ਨਾ, ਉਹ ਉਹ ਅਸੀਂ ਦਿਖਾਉਣਾ ਹੈ।
ਪ੍ਰਧਾਨ ਜੀ, ਗੱਲ ਇਹ ਹੈ, ਦੇਖੋ, ਗੱਲ ਸੁਣੋ ਜੀ ਪ੍ਰਧਾਨ ਜੀ।
ਆਪਾਂ ਨੇ ਸ਼ਾਮ ਨੂੰ ਉੱਥੇ ਸ਼ੋਭਾ ਯਾਤਰਾ ਦੇ ਨਾਲ ਚੱਲਣਾ ਪੂਰੀ ਏਕਤਾ ਨਾਲ।
ਹਾਂਜੀ ਬਾਬਾ ਜੀ, ਦੱਸੋ ਦੱਸੋ।
ਪਤਾ ਲੱਗੇ ਵੀ ਹਾਂ ਹਿੰਦੂ ਇਕੱਠੇ ਨੇ।
ਪ੍ਰਧਾਨ ਜੀ, ਗੱਲ ਇਹ ਹੈ, ਜਿਹੜੇ ਜਿਹੜੇ ਆਪਣੇ ਬੋਰਡਾਂ ਦੀ ਬੇਕਦਰੀ ਹੋਈ ਹੈ, ਬੋਰਡ ਨਹੀਂ ਲੱਗਣੇ ਚਾਹੀਦੇ ਜੀ।
ਜਿਵੇਂ ਉਰੇ ਖੜਾ ਰੌਲਾ ਪਾ ਰਿਹਾ, ਕੱਲ ਨੂੰ ਸਾਰੇ ਪਿੰਡ।
ਉਹ ਜਿਹੜੇ ਆਪਣੇ ਬੇਕਦਰੀ ਬੋਰਡਾਂ ਦੀ ਹੋਈ ਹੈਗੀ, ਉਹ ਬੋਰਡ ਨਹੀਂ ਲੱਗਣੇ ਚਾਹੀਦੇ।
ਹਾਂਜੀ,
ਉਹ ਗੰਦਗੀ ਵਾਲੇ ਬੋਰਡ ਨੇ ਜੀ। ਆਪਾਂ ਫਿਰ ਫਿਰ ਹਿੰਦੂ ਧਰਮ ਦਾ ਰਹਿ ਗਿਆ ਜੀ ਆਪਣਾ, ਫਿਰ ਜੇ ਆਪਣਾ ਵੀ ਬੋਰਡ ਲੱਗੇ ਜੀ ਉਹਦਾ।
ਉਹ ਨਹੀਂ ਲਵਾ ਰਹੇ, ਉਹ ਤਾਂ ਮਨਾ ਕਰਤਾ ਉਹਨਾਂ ਨੂੰ, ਉਹ ਨਹੀਂ ਉਤਾਰਨਾ। ਇਹਦਾ ਲੱਗ ਗਿਆ ਚਲੋ, ਹੁਣ ਨਵੇਂ ਬਾਕੀ ਨਹੀਂ ਲਵਾ ਰਹੇ, ਮਨਾ ਕਰਤਾ ਉਹਨਾਂ ਨੂੰ। ਇਹਦਾ ਭੈਣ ਪੋਲਿਟਿਕਸ ਨੇ ਜਾਂ ਬਿਜ਼ਨਸਮੈਨ ਨੇ, ਪਹਿਲਾਂ ਇਹਨਾਂ ਦੇ ਜੁੱਪੇ ਲਾਣੇ ਹੀ ਨੇ। ਗੱਲ ਤਾਂ ਇਹ ਹੈ ਅਸਲੀ। ਜੈ ਮਾਤਾ ਦੀ। ਕਦੇ ਐਸਿਡ ਅਟੈਕ, ਕਦੇ ਮੰਦਰ ਤੋੜੇ ਜਾਂਦੇ ਨੇ, ਠੀਕ ਹੈ ਜੀ, ਕਦੇ ਕਿਤੇ ਬੇਅਦਬੀ, ਕਦੇ ਕੁਝ। ਐਡਾ ਬੜਾ ਤਿਉਹਾਰ ਨਾਭਾ ਉਤਸਵ ਕਮੇਟੀ ਮਨਾ ਰਹੀ ਹੈ, ਪੂਰਾ ਸ਼ਹਿਰ ਮਨਾ ਰਿਹਾ ਹੈ। ਇੱਕ ਦਿਨ ਪਹਿਲੇ ਹੀ ਰਾਤ ਨੂੰ ਚੋਰੀ ਛਿਪੇ, ਦਿਨ ਦਿਹਾੜੇ ਨਹੀਂ, ਚੋਰੀ ਛਿਪੇ ਸਾਡੇ ਬਾਜ਼ਾਰ ਦੇ ਵਿੱਚ ਭਗਵਾਨ ਵਾਮਨ ਦੀ ਫੋਟੋਆਂ ਉਤਾਰੀਆਂ ਜਾ ਰਹੀਆਂ ਨੇ, ਫਲੈਕਸਾਂ ਉਤਾਰੀਆਂ ਜਾ ਰਹੀਆਂ। ਬਾਜ਼ਾਰ ਵਾਲੇ ਰੋਕ ਰਹੇ ਨੇ, ਕਹਿੰਦੇ ਸਾਨੂੰ ਉੱਪਰੋਂ ਹੁਕਮ ਨੇ। ਰਾਜਨੀਤੀ ਪਾਰਟੀ ਕੋਈ ਵੀ ਹੈ, ਸਰੇਆਮ ਕਹਿੰਦੇ ਇਹਨਾਂ ਦੀ ਵੋਟਾਂ ਦੀਆਂ ਫਲੈਕਸਾਂ ਲੱਗੀਆਂ ਹੋਣ, ਇਹਨਾਂ ਦੇ ਆਪਦੇ ਹਥਿਆਰ ਲੱਗੇ ਹੋਣ। ਹੈ ਇਹ ਕਹਿੰਦੇ ਵੀ ਡੇਟ ਨਿਕਲ ਗਈ, ਉਹ ਨਿਕਲ ਗਿਆ, ਉਹਨਾਂ ਤੋਂ ਬਾਅਦ ਦੋ ਦੋ ਮਹੀਨੇ ਲੱਗੇ ਰਹਿੰਦੇ ਨੇ, ਉਹ ਕਿਸੇ ਨੂੰ ਨਹੀਂ ਦਿਖਦਾ, ਉਹ ਨਹੀਂ ਉਤਰਦੇ। ਪਿੰਡਾਂ ਦੇ ਵਿੱਚ ਚੋਣ ਜਾਬਤਾ ਸ਼ਹਿਰ ਦੇ ਨਾਲ ਕੀ ਲਏਗਾ ਦੇਖਾ।
ਇਹਦਾ ਸੋਚੀ ਸਮਝੀ ਹਿੰਦੂਆਂ ਨੂੰ ਦਬਾਉਣ ਦੀ ਸਾਜ਼ਿਸ਼ ਹੈ ਔਰ ਆਪਾਂ ਇਹਦਾ ਵਿਰੋਧ ਕਰਦੇ ਹਾਂ, ਕੱਲ੍ਹ ਨੂੰ ਡਟ ਕੇ ਕਰਾਂਗੇ। ਇੱਕ ਦਿਨ ਪਹਿਲਾਂ। ਇੱਕ ਦਿਨ ਪਹਿਲਾਂ ਚੋਰੀ ਛਿਪੇ ਰਾਤ ਨੂੰ ਉਤਾਰਿਆ ਜਾ ਰਿਹਾ ਜੀ। ਦਿਨ ਦਿਹਾੜੇ ਉਤਾਰਨ ਪਤਾ ਲੱਗੇ ਸ਼ਹਿਰ ਨੂੰ, ਅੱਧੀ ਰਾਤ ਨੂੰ ਚੋਰੀ ਛਿਪੇ ਉਤਾਰਨ ਦਾ ਕੀ ਮਤਲਬ ਹੈ?
ਤੇ ਕੀ ਫੈਸਲਾ ਹੋਇਆ ਹੁਣ ਅੱਜ?
ਸਾਡੀ ਤਾਂ ਸ਼ਹਿਰ ਦੀ ਇਹ ਕਾਲ ਹੈ ਵੀ ਜਿਹੜੀ ਕੱਲ੍ਹ ਨੂੰ ਝੰਡੀ ਸ਼ੋਭਾ ਯਾਤਰਾ ਦੀ ਪੰਜਾਬ ਸਰਕਾਰ ਦੇ ਜਿਹੜੇ ਅਹੁਦੇਦਾਰ ਉਰੇ ਬੈਠੇ, ਉਹਨਾਂ ਵੱਲੋਂ ਦੇਣੀ ਜਾਣੀ ਸੀ। ਪੂਰਾ ਸ਼ਹਿਰ ਇਤਰਾਜ਼ ਕਰ ਰਿਹਾ ਵੀ ਉਹਨਾਂ ਵੱਲੋਂ ਝੰਡੀ ਨਹੀਂ ਦਿੱਤੀ ਜਾਣੀ ਚਾਹੀਦੀ।
ਅੱਛਾ।
ਕੱਲ ਨੂੰ ਗਿਆਰਾਂ ਵਜੇ ਜਿਹੜੇ ਨਾਭਾ ਉਤਸਵ ਕਮੇਟੀ ਦੇ ਪ੍ਰਧਾਨ ਜੀ, ਉਹਨਾਂ ਨੇ ਮੀਟਿੰਗ ਦੀ ਕਾਲ ਦਿੱਤੀ ਹੈ। ਉਹ ਮੀਟਿੰਗ ਦੇ ਵਿੱਚ ਦੇਖਦੇ ਕੀ ਫੈਸਲਾ ਉਹ ਲੈਂਦੇ ਨੇ। ਲੇਕਿਨ ਸਾਡਾ ਸਰੇਆਮ ਮੇਰੀ ਔਰ ਮੇਰੀ ਪੂਰੀ ਟੀਮ ਦੀ ਇਹ ਸਿੱਧੀ ਕਾਲ ਹੈ, ਜੇ ਕੱਲ ਨੂੰ ਝੰਡੀ ਦਿੱਤੀ, ਕੱਲ ਨੂੰ ਜੇ ਮਾਹੌਲ ਖਰਾਬ ਹੋ ਗਿਆ, ਸਾਨੂੰ ਕੋਈ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਸਰੇਆਮ ਕਹਿ ਰਹੇ ਹਾਂ, ਸਾਨੂੰ ਕਿਸੇ ਦਾ ਡਰ ਨਹੀਂ, ਜੋ ਹੋਊਗਾ ਵੀ ਦੇਖੀ ਜਾਊਗੀ। ਸਾਡੇ ਨਾਲ ਪੂਰਾ ਸ਼ਹਿਰ ਖੜਾ ਹੈ। ਜੈ ਕਰੇ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਬਾਬਾ ਭਗਵਾਨ ਕੀ। ਤੁਸੀਂ ਜਾਓ, ਤੁਸੀਂ ਤੁਸੀਂ ਜਾਓ, ਅਸੀਂ ਸਾਂਭ ਲਾਂਗੇ, ਕੋਈ ਚੱਕਰ ਨਹੀਂ। ਬੜਾ ਭਈਆ ਨੂੰ ਫੜ ਜਾ ਬੜਾ।
ਪਾਕਿਸਤਾਨ ਤੋਂ ਥੋੜੀ ਆਇਆ ਹੋਇਆ ਮੈਂ ਵੀ ਨਾਭੇ ਨਹੀਂ ਆ।
ਅਸੀਂ ਕਿਹੜਾ ਪੈਜ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਉੱਡ ਕੇ ਆਏ ਹੋਏ ਆ?
ਸਲਾਹਾਂ ਦੇ ਮੈਂ ਖੜਾ ਹੋਣਾ। ਸਾਡੇ ਮੁੰਡੇ ਬੈਠੇ ਆ ਇੱਥੇ, ਉਹਦਾ ਬੋਰਡ ਨਾ ਨਾ ਹੈਗੀ ਉਹ ਜਗ੍ਹਾ ਬਹੁਤ ਹੈ।
ਕੋਈ ਨਹੀਂ ਜਾ ਰਿਹਾ ਕਿਸੇ ਨੇ, ਫਿਰ ਕਿਉਂ ਨਹੀਂ ਆਬਜੈਕਸ਼ਨ ਕੀਤਾ? ਨਹੀਂ ਨਹੀਂ ਨਹੀਂ, ਫਿਰ ਜੇ ਅੱਛੀ ਬੋਰਡ ਸਾਰੇ ਹੋਣਗੇ ਹਿੰਦੀ ਦਾ ਤਾਂ ਹੈ ਨਾ।
ਮੈਨੂੰ ਇੰਨਾ ਪਤਾ ਪੱਪੂ, ਮੇਰੀ ਗੱਲ ਸੁਣ ਕੇ ਸੌ ਰੋਟੀ ਵਾਲੇ ਫੋਟੋ ਉਤਾਰ ਰਹੇ ਸੀ, ਨੱਬੇ ਉੱਤੇ ਚੁੱਕੇ ਦਸ ਰਹਿ ਗਏ ਕਿਤੇ ਗਲਤੀ ਹੋ ਸੌ ਲੱਗਣ ਮੈਂ ਗਰੰਟੀ ਆ। ਥੋੜਾ ਆ ਜਾ, ਆਪਾਂ ਗੇੜਾ ਦੇਖਿਆ।
ਨਹੀਂ ਮੈਂ ਪੱਪੂ, ਤੈਨੂੰ ਇੱਕ ਗੱਲ ਦਾ ਪਤਾ ਹੈ, ਤੈਨੂੰ ਇੱਕ ਗੱਲ ਦਾ ਪਤਾ ਹੈ। ਨਹੀਂ, ਇੱਕ ਗੱਲ ਦਾ ਤਾਂ ਤੈਨੂੰ ਪਤਾ ਹੈ ਵੀ ਕੱਲ ਨੂੰ ਤਿਉਹਾਰ ਹੈ।
ਕਿਹਨੂੰ ਨਹੀਂ ਪਤਾ?
ਕਿਹਨੂੰ ਨਹੀਂ ਪਤਾ? ਖਾਲੀ ਨੂੰ ਭੈਣ ਚੋਦ ਇੱਕ ਦਿਨ ਰੁਕ ਜਾਂਦਾ ਤਾਂ
ਨੰਬਰ ਫੋਨ ਵੀ ਮਾਰਿਆ, ਤਿੰਨ ਵਾਰੀ ਫੋਨ ਕੀਤਾ।
ਗੱਲ ਦੱਸੋ ਵੀ ਜੇ ਤਿਉਹਾਰ ਹੈ, ਅਸੀਂ ਤਾਂ ਹੀ ਸਿਨੇਮਾ ਰੋਡ ਤੇ ਪੈਚ ਲਾ ਰਹੇ ਹਾਂ।
ਓ ਯਾਰ,
ਆਸਾਨ ਨਹੀਂ ਕਰ ਰਹੇ ਕਿਸੇ ਦੇ।
ਕੋਈ ਸ਼ਹਿਰ
ਮੈਂ ਕਦ ਕਹਿ ਰਿਹਾ ਆਸਾਨ ਕਰ ਰਿਹਾ, ਆਸਾਨ ਕਰ ਰਿਹਾ?
ਫਿਰ ਤੂੰ ਸੁਣਾਨੇ ਕਾਹਦੇ ਲਈ ਹੋ?
ਨਹੀਂ ਨਹੀਂ, ਤੁਸੀਂ ਤਿਉਹਾਰ ਦੀ ਗੱਲ ਕੀਤੀ ਹੈ।
ਤਿਉਹਾਰ ਤੇ ਮੈਂ ਤੈਨੂੰ ਇਹੀ ਗੱਲ ਕਹਿ ਰਿਹਾ ਵੀ ਤਿਉਹਾਰ ਸੀ, ਤੁਹਾਨੂੰ ਇਹ ਰੋਕਣਾ ਚਾਹੀਦਾ ਸੀ, ਤੁਹਾਨੂੰ ਖੁਦ ਰੋਕਣਾ ਚਾਹੀਦਾ ਸੀ।
ਇੱਕ ਦਿਨ ਕੀ ਫਰਜ਼ ਸੀ ਵੀਰ ਜੀ, ਤਿੰਨ ਦਿਨ ਤੋਂ ਬੋਰਡ
ਮੈਂ ਇੱਕ ਹਜ਼ਾਰ ਤਿੰਨ ਦਿਨ ਤੋਂ ਉੱਪਰ।
ਤਿਉਹਾਰ ਕੱਲ ਹੈ ਨਾ।
ਹੋਈ ਹੈ ਯਾਰ। ਤੁਸੀਂ ਤੁਸੀਂ ਕੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਹਿ ਰਹੇ ਇੱਕ ਨਹੀਂ ਹੈ?
ਮੈਂ ਉੱਥੋਂ ਆਇਆ, ਇੱਥੇ ਤੱਕ ਇੱਕ ਨਹੀਂ ਹੈਗਾ।
ਨਗਰ ਕੌਂ ਮੈਂ ਨਗਰ ਕੌਂਸਲ ਦੀ ਗੱਲ ਕਰ ਰਿਹਾ, ਨਾਲ ਚੱਲੋ, ਜਿੰਨੇ ਬੋਰਡ ਉਤਰੇ ਹੋਏ ਨੇ ਸੱਤਰ ਪਰਸੈਂਟ ਬੋਰਡ ਤੁਹਾਨੂੰ ਉਹ ਲੱਗ- ਉਹ ਦਿਖਣਗੇ ਜਿਹੜਾ ਦੀ ਡੇਟ
ਉਹ ਕੱਲੇ ਲੋਹੇ ਨੂੰ ਕੀ ਕਰਾਂਗੇ ਪੰਕਜ ਜੀ?
ਇਹ ਅੱਜ ਕਿਉਂ ਨਹੀਂ ਤਾਰਦੇ ਪਏ? ਅੱਜ ਅੱਜ ਕੀ ਲੋੜ ਪੈ ਗਈ ਸੀ ਤਾਰਨ ਇਹਨਾਂ ਤੋਂ? ਸ਼ਹਿਰ ਦੇ ਵਿੱਚ ਅੱਜ ਅੱਜ ਇਹ ਗਲਤੀ ਹੋ ਗਈ ਇਹਨਾਂ ਤੋਂ, ਪਹਿਲਾਂ ਦੋ ਦਿਨ ਦਾ ਹੋਈ। ਕੱਲ ਪ੍ਰੋਗਰਾਮ ਹੈ, ਇਹ ਚੀਜ਼ ਦੱਸੋ।
ਪਤਾ ਹੈਗਾ
ਤੁਸੀਂ ਕਰੀ ਜਾਂਦੇ ਹੋ ਯਾਰ।
ਕੋਈ
ਗਲਤੀ ਨਹੀਂ ਹੈ। ਸਾਰੇ ਜਣੇ, ਸਾਰਾ ਸ਼ਹਿਰ ਦਾ ਪ੍ਰੋਗਰਾਮ ਹੈ, ਕਿਸੇ ਦਾ ਕੋਈ ਇਕੱਲੇ ਦਾ ਪ੍ਰੋਗਰਾਮ ਨਹੀਂ ਹੋਵੇ। ਤੁਸੀਂ ਗੱਲ ਕਰੋ।
ਸਾਰੀਆਂ ਸੰਸਥਾਵਾਂ ਇਨਵੋਲਵ
ਇਨਵੋਲਵ ਨੇ, ਸਾਰਾ ਸ਼ਹਿਰ ਇਨਵੋਲਵ।
ਕੋਈ ਕਿਹੜਾ ਕੋਈ ਕੋਈ ਪਾਰਟੀ ਇਹ ਦੋ ਮਹੀਨੇ ਤੋਂ ਪਾਰਟੀ ਲੱਗਦੇ ਨੇ ਬੰਦੇ।
ਦੋ ਮਹੀਨੇ ਤੋਂ ਮੀਟਿੰਗਾਂ ਚੱਲ ਰਹੀਆਂ ਨੇ ਉਸ
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ, ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਹਨੂਮਾਨ। ਨਾਭਾ ਨਗਰ ਕੌਂਸਲ ਵੱਲੋਂ ਅੱਜ ਗਲਤੀ ਨਾਲ ਕੁਝ ਬੋਰਡ ਬਾਵਨ ਦਵਾਸੀ ਦੇ ਉਤਾਰ ਲਏ ਗਏ ਸੀ, ਜਦ ਕਿ ਬੋਰਡ ਉਤਾਰਨ ਗਏ ਸੀ ਉਹ ਲੰਘੀਆਂ ਹੋਈਆਂ ਡੇਟਾਂ ਵਾਲੇ। ਤੇ ਮੈਂ ਆਪਣੇ ਪਰਿਵਾਰ ਵੱਲੋਂ, ਸਾਰੀ ਐਮਸੀ ਟੀਮ ਵੱਲੋਂ, ਨਗਰ ਕੌਂਸਲ ਵੱਲੋਂ, ਪੂਰੀ ਉਤਸਵ ਸਮਿਤੀ ਤੋਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਉਹ ਉਹ ਬੋਰਡ ਕਿਸੇ ਜਾਣਬੁੱਝ ਕੇ ਨਹੀਂ, ਗਲਤੀ ਨਾਲ ਉਤਰੇ ਗਏ ਸਨ। ਜੋ ਵੀ ਸਜ਼ਾ ਸਾਨੂੰ ਉਤਸਵ ਸਮਿਤੀ ਸਜਾਣਾ ਚਾਹੁੰਦੀ ਹੈ, ਅਸੀਂ ਉਹ ਸਹਿਣ ਕਰਨ ਨੂੰ ਤਿਆਰ ਹਾਂ, ਪਰ ਧਾਰਮਿਕ ਹੋਣ ਦੇ ਨਾਤੇ, ਇੱਕ ਹਿੰਦੂ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਨਗਰ ਕੌਂਸਲ ਦੀ ਟੀਮ ਕੱਲ ਵੀ ਬਾਵਨ ਦਵਾਸੀ ਵਾਲੇ ਦਿਨ ਵੀ ਰਾਤ ਨੂੰ ਜੋ ਸਾਡੀ ਸੇਵਾ ਲਾਈ ਜਾਊਗੀ ਸਫਾਈ ਦੀ, ਤੇ ਇੱਕ ਹਿੰਦੂ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਨਗਰ ਕੌਂਸਲ ਦੀ ਟੀਮ ਕੱਲ ਵੀ ਬਾਵਨ ਦਵਾਸੀ ਵਾਲੇ ਦਿਨ ਵੀ ਰਾਤ ਨੂੰ ਜੋ ਸਾਡੀ ਸੇਵਾ ਲਾਈ ਜਾਊਗੀ ਸਫਾਈ ਦੀ, ਉਹ ਦੋ ਵਜਨ, ਤਿੰਨ ਵਜਨ, ਅਸੀਂ ਉਨੀਓ ਤਨਦੇਹੀ ਨਾਲ ਨਿਭਾਵਾਂਗੇ। ਤੇ ਮੈਂ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਤਿਉਹਾਰ ਬਿਲਕੁਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਪਹਿਲਾਂ ਨਾਲੋਂ ਵੱਧ ਚੜ੍ਹ ਕੇ ਇਹ ਪ੍ਰੋਗਰਾਮ ਨੂੰ ਪੂਰ ਚਾੜਾਂਗੇ ਤੇ ਪੂਰੀ ਤਨਦੇਹੀ ਨਾਲ ਇਸ ਪ੍ਰੋਗਰਾਮ ਦੀ ਸੇਵਾ ਕਰਾਂਗੇ। ਜੈ ਸ਼੍ਰੀ ਰਾਮ, ਜੈ ਹਨੂਮਾਨ।
ਜਿਹੜੀ ਨਗਰ ਕੌਂਸਲ ਤੋਂ ਗਲਤੀ ਹੋਈ ਹੈ, ਮੈਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਠੀਕ ਹੈ, ਉਹਨਾਂ ਤੋਂ ਗਲਤੀ ਹੋ ਗਈ।
ਡਾਂਗ ਮਾਰ ਕੇ ਗਲਤੀ ਮੰਗ ਲਾ ਮਗਰੋਂ ਹੈਂ।
ਜਿਹੜੇ ਜਿਹੜੀ ਦੇਖੋ, ਜਿਹੜੇ ਫਾਲਤੂ ਬੋਰਡ ਨੇ, ਜਿਹਨਾਂ ਦੀ ਡੇਟ ਲੰਘ ਗਈ ਜਾਂ ਕੋਈ ਹੋਰ ਨੇ, ਖੇਡਾਂ ਫੇਟਾਂ ਜੋ ਵੀ ਹੈ, ਉਹ ਬੋਰਡ ਅਸੀਂ ਲੈ ਕੇ ਜਾ ਰਹੇ ਹਾਂ। ਜਿਹੜਾ ਬੋਰਡ ਜਿੱਥੇ ਲੱਗਿਆ ਹੋਇਆ ਸੀ ਤੁਹਾਡਾ, ਉੱਥੇ ਹੀ ਲੱਗ ਜੂਗਾ। ਦੋ ਬੰਦਿਆਂ ਦੀ ਡਿਊਟੀ ਨਾਲ ਲਾ ਦਿਓ, ਜਿਹੜੇ ਸਾਡੇ ਨਾਲ ਘੰਟਾ ਦੋ ਘੰਟੇ
ਸਾਨੂੰ ਤਾਂ ਪ੍ਰਧਾਨ ਜੀ ਤੱਕ ਵੋਟ ਨਹੀਂ ਜੀ,
ਸਾਨੂੰ ਪਹਿਲਾਂ ਵੋਟ ਲਾ ਕੇ
ਪ੍ਰਧਾਨ ਨੇ ਮਾਫੀ ਮੰਗੀ ਹੈ।
ਪ੍ਰਧਾਨ ਨੇ
ਪ੍ਰਧਾਨ ਨੇ ਮਾਫੀ। ਇੱਕ ਚੀਜ਼ ਤੁਸੀਂ ਸਾਰੇ ਜਣੇ ਨੋਟ ਕਰਿਓ, ਮੈਂ ਗੱਲ ਕਰਨਾ ਕੋਈ ਪਾਰਸ਼ਲ ਨਹੀਂ ਕਰਦਾ। ਮੈਂ ਵੀ ਹਿੰਦੂ ਹਾਂ ਔਰ ਕੱਟੜ ਹਿੰਦੂ ਹਾਂ। ਮੈਂ ਆਪਣੇ ਧਰਮ ਲਈ ਮਾਰ ਸਕਦਾ ਮਰਨ ਤੋਂ ਪਹਿਲਾਂ, ਪਰ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਜਿੰਨੇ ਵੀ ਅੱਜ ਤੱਕ ਹਿੰਦੂਆਂ ਦੇ ਧਾਰਮਿਕ ਪ੍ਰੋਗਰਾਮ ਆਏ ਨੇ, ਸਾਰੇ ਇਸ ਬੰਦੇ ਨੇ ਪਟਿਆਲਾ ਗੇਟ ਸਕਰੀਨਾਂ ਲਾ ਕੇ ਬਣਾਏ ਨੇ। ਬਣਾਏ ਨੇ ਕਿ ਨਹੀਂ ਬਣਾਏ?
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite P S P C L Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.